ਵਰਲਡ ਕੈਂਸਰ ਕੇਅਰ ਫਾਊਂਡੇਸ਼ਨ ਦੇ ਮੁਖੀ ਕੁਲਵੰਤ ਸਿੰਘ ਧਾਲੀਵਾਲ ਵੱਲੋਂ ਪੰਜਾਬ ਦੇ ਵਿੱਚ ਕੈਂਸਰ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਗਈ ਹੈ ਜਿਸ ਦੇ ਤਹਿਤ ਉਹਨਾਂ ਵੱਲੋਂ ਕੈਂਸਰ ਦੇ ਵੱਖ-ਵੱਖ ਰੋਗਾਂ ਦੇ ਮੁਫਤ ਵਿੱਚ ਜਾਂਚ ਕਰਨ ਸੰਬੰਧੀ ਕੈਂਪ ਲਗਾਏ ਜਾ ਰਹੇ ਨੇ ਜਿਸ ਵਿੱਚ ਵੱਖ-ਵੱਖ ਤਰ੍ਹਾਂ ਦੇ ਕੈਂਸਰ ਦਾ ਚੈੱਕਅਪ ਕੀਤਾ ਜਾ ਰਿਹਾ ਹੈ ਨਾਲ ਹੀ ਲੋਕਾਂ ਨੂੰ ਮੁਫਤ ਦੇ ਵਿੱਚ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ ਲੁਧਿਆਣਾ ਦੇ ਸਰਾਂਬਾ ਨਗਰ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਕੈਂਪ ਲਗਾ ਕੇ ਇਸ ਦੀ ਸ਼ੁਰੂਆਤ ਕੀਤੀ ਗਈ ਹੈ ਇਸ ਮੌਕੇ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਨੇ ਕਿਹਾ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਲੁਧਿਆਣਾ ਦੇ ਅੰਦਰ ਸਭ ਤੋਂ ਜ਼ਿਆਦਾ ਕੈਂਸਰ ਦੇ ਮਰੀਜ਼ ਨੇ ਉਹਨਾਂ ਕਿਹਾ ਕਿ ਅਸੀਂ ਪੰਜਾਬ ਦੇ 12700 ਦੇ ਕਰੀਬ ਸਾਰੇ ਹੀ ਪਿੰਡਾਂ ਦੇ ਵਿੱਚ ਚੈੱਕਅਪ ਕਰ ਰਹੇ ਹਾਂ ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਹਰ ਤੀਜੇ ਵਿਅਕਤੀ ਨੂੰ ਸ਼ੂਗਰ ਹੈ ਇਸ ਤੋਂ ਇਲਾਵਾ ਕੈਂਸਰ ਦੇ ਵੀ ਸਭ ਤੋਂ ਵੱਧ ਕੇਸ ਪੰਜਾਬ ਦੇ ਵਿੱਚ ਆ ਰਹੇ ਨੇ ਖਾਸ ਕਰਕੇ ਹੁਣ ਲੁਧਿਆਣਾ ਦੇ ਵਿੱਚ ਸਭ ਤੋਂ ਜ਼ਿਆਦਾ ਕੈਂਸਰ ਦੇ ਮਰੀਜ਼ ਨੇ ਉਹਨਾਂ ਕਹਿੰਦੇ ਕਿ ਕੈਂਸਰ ਦਾ ਇਲਾਜ ਹੈ ਜੇਕਰ ਪਹਿਲੀ ਸਟੇਜ ਤੇ ਹੀ ਉਸ ਨੂੰ ਫੜ ਲਿਆ ਜਾਵੇ ਹੋਰ ਕੀ ਗੱਲਾਂ ਕਹੀਆਂ ਹੋਣਾ ਆਓ ਤੁਹਾਨੂੰ ਅੱਗੇ ਸੁਣਾਉਂਦੇ ਆਂ ਅ ਵੀ ਅਸੀਂ ਅੱਜ 8 ਕਿਸਮਾਂ ਕੈਂਸਰ ਚੈੱਕਅਪ ਕਰ ਰਹੇ ਹਾਂ ਛਾਤੀ ਦਾ ਕੈਂਸਰ ਬੱਚੇਦਾਨੀ ਦਾ ਮੂੰਹ ਦਾ ਗਲੇ ਦਾ ਹੱਡੀਆਂ ਦਾ ਬਲੱਡ ਕੈਂਸਰ ਲੈਬ ਬੀਪੀ ਡਾਇਬੀਟੀਜ਼ ਤੇ ਦਵਾਈ ਦਾ ਲੰਗਰ ਤੇ ਦੇਖਿਆ ਪਹਿਲਾਂ ਦਵਾਈ ਦਾ ਲੰਗਰ ਦੁਆਈ ਦਾ ਲੰਗਰ ਪਹਿਲਾਂ ਦੇਖਿਆ ਬੋਲੋ ਨਾ ਉੱਚੀ ਦੇ ਨੇ ਬੋਲੋ ਤੁਹਾਡੀ ਆਵਾਜ਼ ਵੀ ਵਿੱਚ ਆਵੇ ਨਾ ਚੰਗੀ ਤਰ੍ਹਾਂ ਦੁਆਈ ਦਾ ਲੰਗਰ ਲੱਗਾ ਜਿੰਨੀ ਫ੍ਰੀ ਮਰਜ਼ੀ ਦੁਆਈ ਲੈ ਲਓ ਅਸੀਂ ਲੋਕ ਪ੍ਰੋਬਲਮ ਪ੍ਰੋਬਲਮ ਕਰੀ ਜਾਂਦੇ ਤਾਂ ਹੱਲ ਨਹੀਂ ਲੱਭਦੇ ਵਰਡ ਕੈਂਸਰ ਤੇ ਲੁਧਿਆਣੇ ਦੀ ਇੰਡਸਟਰੀ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਵੀ ਮੇਰੇ ਨਾਲ ਸਾਥ ਦਿਓ ਤੇ ਅਸੀਂ ਸਾਰੇ ਲੁਧਿਆਣੇ ਨੂੰ ਚੈੱਕ ਅਪ ਕਰਾਂਗੇ ਪੂਰੀ ਵਾਈਟ ਸ਼ੀਟ ਬਿਛਾ ਦੇਾਂਗੇ ਅਸੀਂ ਕੋਈ ਇਹਨਾਂ ਵੀ ਇੱਕ ਏਰੀਆ 'ਚ ਆ ਗਏ ਤਾਂ ਸਾਡਾ ਪਹਿਲਾ ਕੈਂਪ ਹੈ ਅੱਜ ਇਹਨਾਂ ਨੂੰ ਮਾਡਲ ਦਿਖਾਇਆ ਹੈ ਹਰ ਗਰੀਬ ਬਸਤੀ ਚ ਪਹੁੰਚਾਂਗੇ ਹਰ ਫੋਕਲ ਪੁਆਇੰਟਸ ਪਹੁੰਚਾਂਗੇ ਪੁਰਾਣੇ ਲੁਧਿਆਣੇ ਚ ਨਵੇਂ ਸਭ ਜਗ੍ਹਾ ਪਹੁੰਚਾਂਗੇ ਤੇ ਅਸੀਂ 30 ਦਿਨ ਲਾਵਾਂਗੇ 30 ਕੈਂਪ ਲਾਵਾਂਗੇ ਚੰਗੀ ਤਰ੍ਹਾਂ ਚੈੱਕਅਪ ਕਰਾਂਗੇ ਇਹ ਨਹੀਂ ਮੈਂ ਗੰਦੇ ਨਾਲੇ ਤੇ ਗੇੜਾ ਦੇ ਕੇ ਜਾਂ ਮੁੜ ਜਾ ਕੋਈ ਕਰਕੇ ਦਿਖਾਵ ਰਿਜ਼ਲਟ ਦਊਗਾ ਐਂਡ ਟੋਟਲ ਦੱਸੂਗਾ ਇੰਨੇ ਲੋਕਾਂ ਨੂੰ ਟੈਸਟ ਕੀਤਾ ਇੰਨਿਆਂ ਨੂੰ ਕੈਂਸਰ ਨਿਕਲਿਆ ਇੰਨਿਆਂ ਨੂੰ ਆਹ ਸ਼ੂਗਰ ਨਿਕਲੀ ਉਹ ਫਿਰ ਤੁਹਾਨੂੰ 30 ਦਿਨਾਂ ਬਾਅਦ ਫੇਰ ਮਿਲੂੰਗਾ ਤੇ ਜਲਦੀ ਅਸੀਂ ਉਹ ਅਨਾਉਂਸ ਕਰ ਦਾਂਗੇ ਡੇਟਸ ਤੇ ਅੱਜ ਅਸੀਂ ਸ਼ੁਰੂਆਤ ਕਰਤਾ ਲੁਧਿਆਣੇ ਨੂੰ ਚੰਗੀ ਤਰ੍ਹਾਂ ਚੈੱਕ ਅਪ ਕਰਾ। ਕਿਹੜੀ ਜਗ੍ਹਾ ਤੋਂ ਸ਼ੁਰੂਆਤ ਕੀਤੀ ਹੈ? ਅੱਜ ਤੇ ਖੜੇ ਆ ਸਰਾਬਾ ਨਗਰ ਚ ਗੁਰਦੁਆਰਾ ਸਾਹਿਬ। ਮੌਜੂਦਾ ਹਾਲਾਤ ਕੀ ਹੈ ਲੁਧਿਆਣੇ ਦੀ ਜ਼ਿਕਰ ਗੱਲ ਕੀਤੀ ਜਾਵੇ ਕੈਂਸਰ ਹੈਪਾਟਾਈਟਿਸ B ਬਹੁਤ ਜ਼ਿਆਦਾ ਫੈਲ ਰਿਹਾ ਹੈ ਮੌਜੂਦਾ ਹਾਲਾਤ ਕੀ ਹੈ ਡਾਕਟਰ ਸਾਹਿਬ ਵੀ ਨਾਲ ਖੜੇ ਚਲੇ ਗਏ। ਪੁੱਛੋ ਜੀ ਹਸਪਤਾਲਾਂ ਚ ਢੇਡਾ ਦੇ ਲੋਕ ਪਏ ਆ ਬਰਾੰਡਿਆਂ ਚ ਮਿਲ ਜਾਣਗੇ ਪੁੱਜੇ। ਤੁਹਾਨੂੰ ਲੁਧਿਆਣੇ ਦੀ ਅਸਲੀਅਤ ਪਤਾ ਲੱਗ ਜੀ ਹਸਪਤਾਲਾਂ ਚ ਢੇਡਾ ਦੇ ਆ ਉਹ ਵਿਚਾਰਿਆਂ ਨੂੰ ਠੀਕ ਹੈ ਗਰੀਬ ਬਸਤੀਆਂ ਜਾਇਆ ਠੀਕ ਹੈ ਲੁਧਿਆਣੇ ਦੀ ਇੰਡਸਟਰੀ 500 ਬੰਦੇ ਨੂੰ ਨੌਕਰੀ ਵੀ ਦੇਣੀ ਹੈ ਪਰ ਨਾਲ ਕਿਹਾ ਵੀ ਆਪਾਂ ਬਚਾਈਏ ਵੀ ਸਟੇਟ ਨੂੰ ਠੀਕ ਹੈ ਅਸੀਂ ਨਾਲ ਆਏ ਇਹਨਾਂ ਦੇ ਸਾਡਾ ਸੂਬਾ ਪੰਜਾਬ ਆਪ ਦਾ ਅਸੀਂ ਸਾਡੀ ਪੂਰੀ ਕੋਸ਼ਿਸ਼ ਵੀ ਕਿਸੇ ਨੂੰ ਅਜਾਇ ਨਾ ਮਾਰਨ ਦਿੱਤਾ ਜਾਵੇ ਜੋ ਕਾਲਪੁਰਖ ਨੇ ਲੈ ਕੇ ਜਾਣਾ ਉਹ ਤਾਂ ਗੱਲ ਵੱਖਰੀ ਹੈ ਪਰ ਸਾਡੀ ਦਵਾਈ ਵੱਲੋਂ ਟੈਸਟਾਂ ਵੱਲੋਂ ਸਭ ਫ੍ਰੀ ਹੋ ਰਿਹਾ ਦੇਖ ਲਓ ਸਾਡੀਆਂ ਬੱਸਾਂ ਜਾ ਕੇ ਇਹ 5-5000 ਦੇ ਟੈਸਟ ਵੀ ਫ੍ਰੀ ਹੋ ਰਹੇ ਹਨ ਕਿ ਨਹੀਂ ਠੀਕ ਹੈ ਅੱਜ ਸਾਨੂੰ ਲੁਧਿਆਣੇ ਦੇ ਡਾਕਟਰਾਂ ਨੇ ਪਸੰਦ ਨਹੀਂ ਕਰਨਾ ਵੀ ਇਹ ਕਿੱਥੋਂ ਆ ਗਏ ਤੇ ਮੈਂ ਦੱਸਦਾ ਡਾਕਟਰੋ ਸਾਨੂੰ ਪਸੰਦ ਕਰ ਲਓ ਤੇ ਚਾਹੇ ਨਾ ਕਰ ਲਓ ਤੇ ਮੈਂ 30 ਦਿਨ ਲਈ ਆ ਗਿਆ ਸਾਰਾ ਲੁਧਿਆਣਾ ਚੈੱਕ ਅਪ ਕਰਕੇ ਜਾਊਂਗਾ ਫ੍ਰੀ ਕਰਕੇ ਜਾਊਂਗਾ ਹਾਂ ਭੀਖ ਵੀ ਮੰਗੂਗਾ ਲੁਧਿਆਣੇ ਦੀ ਇੰਡਸਟਰੀ ਤੋਂ ਵੀ ਕੁਝ ਦਾਨ ਪਾ ਦਿਓ ਸਾਨੂੰ ਵੀ ਠੀਕ ਹੈ ਇਹ ਗੋਲਕ ਵੀ ਬਦਲ ਲਓ ਹੈ ਨਾ ਇਹ ਗੋਲਕ ਵੀ ਮਨੁੱਖਤਾ ਦੀ ਸੇਵਾ ਵਾਲੀ ਸਾਡਾ ਇੱਕੋ ਹੀ ਧਰਮਾ ਵੀਰ ਜੀ ਭਾਈਕਣਿਆ ਜੀ ਦਾ ਇੱਕੋ ਹੀ ਮਿਸ਼ਨ ਹੈ ਗੁਰੂ ਸਾਹਿਬ ਦੇ ਅਸ਼ੀਰਵਾਦ ਨਾਲ ਚੱਲਦੇ ਆ ਮਨੁੱਖਤਾ ਦੀ ਕੋਈ ਮੇਰੀ ਧਰਮ ਨਹੀਂ ਕੋਈ ਮੇਰੀ ਪਾਰਟੀ ਨਹੀਂ ਇਹ ਰਾਜਨੀਤ ਅੱਜ ਭਗਵੰਤ ਮਾਨ ਦੀ ਮੁੱਖ ਮੰਤਰੀ ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਹੈਲਥ ਮਿਨਿਸਟਰ ਸਾਹਿਬ ਉਹਨਾਂ ਨਾਲ ਗੱਲ ਕਰਦੇ ਹਾਂ ਐਂਡ ਪਰ ਸਾਡੀ ਪ੍ਰਦੇਸੀਆਂ ਦੀ ਕਾਦੀ ਪਾਰਟੀ ਆ ਠੀਕ ਹੈ ਸਨ ਸਾਡੀਆਂ ਜੜਾਂ ਪੰਜਾਬ ਤੇ ਅਸੀਂ ਉਹ ਜੜਾਂ ਨੂੰ ਸੁੱਕਣ ਨਹੀਂ ਦੇਣਾ ਚਾਹੁੰਦੇ ਕਿਸੇ ਵੀ ਕੀਮਤ ਦੇ ਉੱਤੇ ਸਾਡੇ ਬਹੁਤ ਵੱਡਾ ਕਾਫਲਾ ਹੈ ਮਗਰ ਸਾਡੀ ਲੈਕ ਟੀਮ ਹੈ ਜੀ ਡਾਕਟਰ 트ਮਿੰਦਰ ਢਿੱਲੋਂ ਸਾਡੇ ਐਮ ਡੀ ਐ ਸਾਡੇ ਸਾਡੇ ਸਾਰੇ ਸੀਨੀਅਰ ਇੱਥੇ ਪਹੁੰਚੇ ਆ ਅੱਜ ਅਸੀਂ ਸਟਾਰਟ ਕਰ ਦਿੱਤਾ ਤੇ ਬਾਕੀ ਡੇਟਾ ਅਸੀਂ ਅਨਾਉਂਸ ਕਰ ਦੇਾਂਗੇ ਅੱਜ ਸਾਡਾ ਇੱਕ ਜਿਵੇਂ ਕਹੋ ਪਹਿਲਾ ਕੈਂਪ ਸੀ ਸਾਰਾ ਦਿਖਾਣਾ ਇੰਡਸਟਰੀ ਨੂੰ ਅੱਜ ਇਹਨਾਂ ਨੇ ਦੇਖ ਲਿਆ ਤੇ ਵਾ ਸ਼ੁਰੂਆਤ ਸਾਡਾ ਸਾਹ ਦਿੰਦੇ ਰਹੋ ਇੰਨਾ ਹੀ ਪ੍ਰੈਸ ਵਾਲੇ ਵੀਰਾਂ ਨੂੰ ਕਹਿਣਾ ਕਿ ਲੋਕਾਂ ਨੂੰ ਬੇਨਤੀ ਕਰਦੇ ਰਹੋ ਵੀ ਵੀ ਚੈੱਕ ਅਪ ਕਰਾਓ ਆਲ ਕੇ ਫ੍ਰੀ ਜਿਹੜੇ ਮੇਰੇ ਘਰ ਵਾਲੀ ਦੇ ਟੈਸਟਿੰਗ ਲੈਂਡ ਚ ਹੁੰਦੇ ਆ ਨਾ ਜਾਂ ਮੇਰੇ ਹੁੰਦੇ ਆ ਤੇ ਸੜਕ ਤੇ ਖੜਕੇ ਅੱਜ ਹੋ ਰਿਹਾ ਹੈ ਫ੍ਰੀ ਤੇ ਸੋਚ ਨਹੀਂ ਸਕਦੇ ਕਿਉਂਕਿ ਤੁਹਾਨੂੰ ਵੀ ਦਾਨ ਦੀ ਦਿਸ਼ਾ ਬਦਲਣੀ ਪੈਣੀ ਹੈ ਠੀਕ ਹੈ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਪਹਿਲਾਂ ਪ੍ਰੈਸ ਵਾਲੇ ਵੀਰਾਂ ਨੂੰ ਜਦੋਂ ਅਗਲਾ ਕੈਂਪ ਲੱਗੂਗਾ ਤੁਸੀਂ ਆਪਦੇ ਬਜ਼ੁਰਗ ਮਾਵਾਪੂ ਨੂੰ ਆਪਦੀ ਵਾਈਫ ਨੂੰ ਜ਼ਰੂਰ ਨਾਲ ਲੈ ਕੇ ਆਇਆ ਪਹਿਲਾਂ ਪ੍ਰੈਸ ਦਾ ਚੈੱਕ ਅਪ ਹੋ ਜੇ ਲੁਧਿਆਣੇ ਦੀ ਜੀ ਫਿਰopress ਗਾ ਮੇਰਾ ਸੁਨੇਹਾ ਵੱਢੋਗੇ ਯਾਰ ਮੈਂ ਆਦੀ ਵਾਈਫ ਨੂੰ ਲੈ ਕੇ ਗਿਆ ਸੀ ਮੈਂ ਆਦੀ ਮਾਂ ਨੂੰ ਲੈ ਕੇ ਗਿਆ ਸੀ ਆ ਟੈਸਟ ਸਾਰੇ ਫ੍ਰੀ ਹੋਏ ਆ ਤੁਹਾਡੇ ਫਿਰ ਤੁਸੀਂ ਇਹ ਮਾਈਕਾਂ ਦੇ ਉੱਤੇ ਫੋਰ ਸੁਨੇਹਾ ਵੱਢੋਗੇ ਤੇ ਆਪਾਂ ਲੁਧਿਆਣੇ ਨੂੰ ਠੀਕ ਕਰ ਲਾਂਗੇ ਬਗੈਰ ਮਤਲਬ ਤੋਂ ਗੰਦੇ ਨਾਲੇ ਦਾ ਰੌਲਾ ਪਾਈ ਜਾਂਦੇ ਆ ਰੌਲਾ ਸਾਰੇ ਪਾਈ ਜਾਂਦੇ ਆ ਹੱਲ ਨਹੀਂ ਕੋਈ ਲੱਭਦਾ ਕਿੰਨੇ ਸਾਲਾਂ ਤੋਂ ਚੱਲ ਰਿਆ ਰਹਿੰਦਾ ਮਸਲਾ ਠੀਕ ਹੈ ਅਸੀਂ ਹੱਲ ਬਣਾਏ ਆ ਤੇ ਪੂਰੀ ਕੋਸ਼ਿਸ਼ ਕਰਾਂਗੇ ਜੀ ਬਹੁਤ ਧੰਨਵਾਦ ਵੀਰ ਜੀ ਮੈਂ ਡਾਕਟਰ ਸਾਹਿਬ ਦਾ ਵੀ ਥੈਂਕਸ ਕਰਦਾ ਡਾਕਟਰ ਬੰਦਰ ਜੀ ਉਹ ਮੇਰੇ ਸਾਡੇ ਕਿਹੜੇ ਤਰ੍ਹਾਂ ਦੇ ਜਿਹੜੇ ਟੈਸਟ ਆ ਮੁਫਤ ਕੀਤੇ ਜਾ ਰਹੇ ਨੇ ਤੇ ਪੂਰੇ ਜਿਹੜੀ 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 ਜੀ ਕਾਮਨ ਕੈਂਸਰ ਹਨ ਜਿਹੜੇ ਸਾਨੂੰ ਪਤਾ ਵੀ ਜਿਹੜੇ ਸਭ ਤੋਂ ਵੱਧ ਕੈਂਸਰ ਹੁੰਦੇ ਆ ਉਹ ਸਾਰੇ ਟੈਸਟ ਹੋ ਰਿਹਾ ਇੱਥੇ ਕੱਲੀ ਕੱਲੀ ਬਸ ਜਾ ਕੇ ਵੜ ਕੇ ਦੇਖ ਲਓ ਵੀ ਕਿਸੇ ਗਰੀਬ ਤੋਂ ਵੀ ਰੁਪਈਆ ਲੈਣੇ ਇਹ ਵੀ ਦੇਖ ਲਓ ਸਰ 12000 ਪਿੰਡਾਂ ਸਾਰੇ ਪਿੰਡਾਂ 12783 ਪਿੰਡ 11000 ਚੈੱਕਅਪ ਕਰ ਚੁੱਕੇ ਆ ਠੀਕ ਹੈ ਹੁਣ ਤਾਂ ਅਸੀਂ ਉਹ ਫੜਿਆ ਏਰੀਆ ਜਿੱਥੇ ਜ਼ਿਆਦਾ ਬਦਨਾਮੀ ਹੋਈ ਵੀ ਹੈ ਲੁਧਿਆਣੇ ਦੀ ਖਾਸ ਕਰਕੇ ਗੰਦੇ ਨਾਲੇ ਦੇ ਕਾਰਨ ਤੇ ਪਰ ਅਸੀਂ ਅਸੀਂ ਉਹਦਾ ਮੁਸ਼ਕਲ ਹੱਲ ਲੱਭਣਾ ਹੈ ਜਿਹੜੇ ਭੈਣ ਭਰਾ ਉਹਨਾਂ ਨੂੰ ਮਰਨ ਤੋਂ ਤਾਂ ਬਚਾਇਆ ਜਾਵੇ ਕੁਝ ਕਈ ਸਰਕਾਰਾਂ ਦੇ ਕੰਮ ਅਸੀਂ ਉਹਨਾਂ 'ਚ ਦਖਲ ਨਹੀਂ ਦਿੰਦੇਗੇ ਜੀ ਸਾਇਸ ਤਾਂ ਪਾਈਕ ਨਹੀਂ ਹੈ ਜੀ ਦੇ ਮਿਸ਼ਨ ਤੇ ਰਹਿਣਾ ਜਾਂ ਮਦਰ ਟ੍ਰੈਸਾ ਸੀ ਭਗਤਪੂਰਨ ਸਿੰਘ ਸੀਗਾ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਹੈ ਸਾਡਾ ਕੋਈ ਜਾਤ ਨਹੀਂ ਸਭ ਕੋਈ ਜਾਤ ਨਹੀਂ ਦੀ ਸਾਡੀ ਅਵੇਅਰ ਵੀ ਕੀਤਾ ਹੋਣੀ ਮਿੱਠੇ ਤੋਂ ਤੇ ਹਾਂ ਉਹ ਵੀ ਮਹਿੰਤਿਆ ਉਹ ਵੀ ਸਿਹਤ ਦੇ ਨਾਲ ਸਵੇਰ ਵੀ ਘੱਟ ਖਾਓ ਮਿੱਠਾ ਨਾ ਤੇ ਇੱਕ ਵਿਆਹ ਤੇ ਮਰਨੇ ਵੀ ਸਾਦੇ ਕਰੋ ਆਪਾਂ ਸਰਕਾਰਾਂ ਨੂੰ ਗਾਲਾਂ ਕੱਢ ਦਿੰਦੇ ਆ ਕੀ ਮੋਦੀ ਜੀ ਜਾਂ ਭਗਵੰਤ ਮਾਨ ਕਹਿੰਦਾ ਕਲਵੰਸਿਆ ਮੁੰਡੇ ਦੇ ਵਿਆਹ ਤੇ 1000 ਬੰਦਾ ਲੈ ਕੇ ਜਾ ਬੋਲੋ ਨਹੀਂ ਕਹਿੰਦੇ ਨਾ ਉਹ ਤਾਂ ਮੈਂ ਫੈਸਲੇ ਕਰ ਰਿਹਾ ਨਾ ਤੇ ਪੰਜ ਬੰਦਿਆਂ ਦਾ ਵਿਆਹ ਗੁਰਦੁਆਰੇ ਕਰ ਲਓ ਸਾਰੇ ਰੁਕੂ ਘਟ ਜਾਣਗੇ ਪ੍ਰੈਸ਼ਰ ਘਟ ਜੂ ਪੈਸੇ ਵੀ ਵੱਜ ਜਾਣਗੇ ਠੀਕ ਹੈ ਇਹ ਬੇਨਤੀ ਸਾਰੇ ਪੰਜਾਬ ਸੁਨੇਹਾ ਵੰਡਾਂਗੇ ਵੀ ਵਿਆਹ ਸਾਦੇ ਸਾਦੇ ਮਰਨੇ ਦੀ ਮਰਨੇ ਵੀ ਸਾਦੇ ਨਹੀਂ ਛੱਡੇ ਵਿਆਹ ਤਾਂ ਕਿੰ ਛੱਡੇ ਨਹੀਂ ਤੇ ਮਰਨੇ ਵੀ ਸਾਦੇ ਨਹੀਂ ਛੱਡੇ ਯਾਰ ਪਤਾ ਨਹੀਂ ਐਡੀ پاਗਲ ਕੌਮ ਆ ਅਸੀਂ ਠੀਕ ਹੈ ਮਰਨੇ ਵੀ ਸਾਦੇ ਨਹੀਂ ਛੱਡੇ ਕੀ ਮਤਲਬ ਵੀ ਮਰਨੇ ਤੇ ਜਲੇਬੀਆਂ ਪਕਾਉਣ ਦਾ ਸਿੰਪਲ ਭੋਗ ਪਾਓ ਤੇ ਕਿਹੜਾ ਪ੍ਰਸ਼ਾਦ ਦੀ ਦੇ ਲੈ ਕੇ ਆਪਣੇ ਤੇ ਮਾਂ ਮਰੀ ਹੈ ਦੁੱਖ ਹੋਇਆ ਤੁਸੀਂ ਜਲੇਬੀਆਂ ਪਕਾਈ ਜਾਂਦੇ ਯਾਰ ਬੜੀ ਸਿਆਣੀ ਕੌਮ ਹੈ ਉਹ ਹਿੰਦੂ ਵੀਰ ਸਾਡੇ ਉਦੋਂ ਵੀ ਕੌਮਲੇ ਆ ਸਾਥੋਂ ਵੀ ਉਨਾਲ ਪੂਰੀਆਂ ਕੱਢੀ ਜਾਂਦੇ ਆ ਕੋਈ ਕਹਿੰਦੇ ਜੀ ਕਈ ਕਹਿਣਗੇ ਸਵਰਗ ਨਰਕ ਇੱਥੇ ਹੀ ਹੈ ਮੇਰੀ ਮਾਂ ਮਰ ਗਈ ਸੀ ਮੈਨੂੰ ਕਦੇ ਟੈਲੀਫੋਨ ਨਹੀਂ ਆਇਆ ਵੀ ਉਹ ਸਵਰਗ ਚ ਆ ਕਿ ਨਰਕ ਚ ਆ ਆਪਣਾ ਹੀ ਜਿਆਦਾ ਜੀ ਜਿਹੜੇ ਕਰਾਂਗੇ ਉਹ ਤਾਂ 60 ਤੇ ਸਭ ਨੇ ਕਰਕੇ ਆਏ ਕਿਉਂ ਤੁਸੀਂ ਐਸ ਐਸ ਜੂਨ ਦੀਆਂ ਗੱਲਾਂ ਕਰੀਏ ਐਸ ਜੂਨ ਦੇ ਵਿੱਚ ਇੱਕ ਦਵਾਈ ਤੋਂ ਬਿਨਾ ਤੜਫ ਰਿਆ ਅਨ ਦਿਸ ਰਿਹਾ ਤੇ ਜੇ ਮੇਰੀ ਦੇਹ ਚ 2 ਰੁਪਏ ਵਾਧੂ ਅਤੇ ਮੈਂ ਕੁਝ ਦਵਾਈ ਉਹਦੇ ਮੂੰਹ ਚ ਪਾ ਦਿਆ ਗੁਰੂ ਸਾਡੇ ਗੁਰੂ ਦੇ ਲੰਗਰ ਹੈ ਸਾਰੀ ਦੁਨੀਆ ਸਾਡਾ ਨਾਂ ਹੈ ਪਰ ਦਵਾਈ ਦੇ ਲੰਗਰਾਂ 'ਚ ਅਸੀਂ ਪਿੱਛੇ ਰਹਿ ਗਏ ਰੇਲ ਗੱਡੀ ਦੋ ਗਾਡਰਾਂ ਦੇ ਚੱਲਦੀ ਹੈ ਕਿ ਇੱਕ ਤੇ ਤੁਸੀਂ ਦਵਾਈ ਵਾਲੀ ਗਾਡਰ ਚੱਕਤੀ ਔਰ ਰੱਖ ਲਈ ਅਸੀਂ ਦੁਆਰਾ ਤੇ ਅੱਗੇ ਲੁਧਿਆਣੇ 'ਚ ਬਹੁਤ ਧੰਨਵਾਦ ਜੀ ਜੀ ਆਰ ਥੈਂਕ ਯੂ